ਕਿਉਂਕਿ ਮੈਂ ਇਸ ਕਮੇਟੀ ਦੇ ਬਾਰੇ 2 ਘੰਟੇ ਬੋਲ ਸਕਦਾ, ਲੇਕਿਨ ਮੈਂ ਆਸਤਾ ਆਸਤਾ ਦੱਸ ਰਿਹਾ ਵੀ ਇਹਨਾਂ ਨੇ ਕੀਤਾ ਕੀ, ਕੀ ਕੀ ਕੀਤਾ। ਜਿਸ ਘਰ ਦੇ ਵਿੱਚ, ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘਾਂ ਦੀ, ਪ੍ਰਚਾਰਕਾਂ ਦੀ, ਢਾਡੀ ਸਿੰਘਾਂ ਦੀ, ਰਾਗੀਆਂ ਦੀ ਜੇ ਉਸ ਗੁਰੂ ਘਰ 'ਚ ਕਦਰ ਨਹੀਂ ਹੈ ਤੇ ਪ੍ਰਚਾਰ ਨਹੀਂ ਠੀਕ ਹੋ ਸਕਦਾ। ਇਸ ਗੁਰੂ ਘਰ ਦੇ ਬਹੁਤ ਹੀ ਹਰਮਨ ਪਿਆਰੇ ਗ੍ਰੰਥੀ, ਹੈੱਡ ਗ੍ਰੰਥੀ ਗਿਆਨੀ ਅੰਗਰੇਜ਼ ਸਿੰਘ ਜੀ, ਉਹਨਾਂ ਉੱਤੇ ਝੂਠਾ ਇਲਜ਼ਾਮ ਲਗਾ ਕੇ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ। ਇਲਜ਼ਾਮ ਕੀ ਲਾਇਆ ਕਮੇਟੀ ਦੇ ਵਿੱਚ? ਕਹਿੰਦੇ ਜੀ ਇਹਨਾਂ ਨੇ ਸ਼ਰਾਬ ਪੀਤੀ ਹੋਈ ਸੀ 3 ਮਹੀਨੇ ਪਹਿਲੇ। ਮੈਂ ਕਿਹਾ ਜੇ 3 ਮਹੀਨੇ ਪਹਿਲੇ ਪੀਤੀ ਸੀ, ਸਮੈਲ ਆਈ ਤੇ ਫੜ ਲੈਣਾ ਸੀ ਉਸੇ ਵੇਲੇ। 3 ਮਹੀਨੇ ਖੱਟਾ ਉਡੀਕਦੇ ਸੋ? ਹੈਂਜੀ? ਮੈਂ ਕਿਹਾ ਮੈਨੂੰ ਦੱਸੋ ਕਿਹੜੇ ਬੰਦੇ ਨੂੰ ਸਮੈਲ ਆਈ ਸੀ? ਅਖੇ ਉਹ ਨਹੀਂ ਜੀ ਦੱਸਣਾ। ਝੂਠਾ ਇਲਜ਼ਾਮ ਲਾ ਕੇ ਗ੍ਰੰਥੀ ਸਿੰਘਾਂ ਨੂੰ ਕੱਢਿਆ ਜਾ ਰਿਹਾ। ਇੱਕ ਹਰਪਾਲ ਸਿੰਘ ਜੀ ਸੀ, ਉਹਨਾਂ ਨੂੰ ਝੂਠਾ ਇਲਜ਼ਾਮ ਲਾ ਕੇ ਕਰਤਾ, ਮੁੜ ਕੇ ਉਹਨਾਂ ਤੋਂ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ। ਇਹ ਹਾਲ ਹੈ। ਸੋ ਮੈਂ ਚਾਹੁੰਦਾ ਵੀ ਅਸੀਂ ਜਿੰਨੇ ਗ੍ਰੰਥੀ ਸਿੰਘ ਸਾਡੇ ਪੱਟੀ ਸਾਹਿਬ ਨੇ, ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਠੀਕ ਠਾਕ ਕੀਤਾ ਇਹਨਾਂ ਨੇ। ਇਹਨਾਂ ਨੇ ਪਿਛਲੀ ਵਾਰ ਸਪੋਰਟ ਵੀ ਬੜੀ ਕੀਤੀ। ਸੋ ਮੈਂ ਦੂਜੀ ਗੱਲ ਜਿਹੜੀ ਬੇਅਦਬੀ ਦੀ, ਅਸੀਂ ਅੱਜ ਰੌਲਾ ਪਾਉਂਦੇ ਹਾਂ ਪੰਜਾਬ ਵਿੱਚ ਬੇਅਦਬੀ ਹੋ ਰਹੀ ਹੈ, ਇੱਥੇ ਕੀ ਹੋ ਰਿਹਾ ਉਹ ਸੁਣੋ। ਸਿੰਘ ਸਭਾ ਹੈਵਲਕ ਰੋਡ ਦੇ ਉੱਤੇ ਦੋ ਗੁਰੂ ਘਰ ਹਾਲ ਨੇ ਆਹਮੋ ਸਾਹਮਣੇ, ਇੱਕ ਵਿੱਚ ਸਵੇਰੇ 4 ਵਜੇ ਨਾਮ ਸਿਮਰਨ ਹੋ ਰਿਹਾ ਹੈ ਤੇ ਦੂਜੇ ਹਾਲ 'ਚ ਤਾੜੀਆਂ ਮਾਰ ਕੇ ਨੱਚਿਆ ਜਾ ਰਿਹਾ। ਉਹ ਨੱਚਣ ਵਾਲਾ ਕੌਣ ਹੈ? ਤਾੜੀਆਂ ਮਾਰਨ ਵਾਲਾ ਕੌਣ ਹੈ? ਗੁਰੂ ਘਰ ਦਾ ਵਾਈਸ ਪ੍ਰਧਾਨ ਭਿੰਡਰ। ਔਰ ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਮੇਰੇ ਕੋਲ ਵੀਡੀਓ ਹੈਗੀਆਂ ਨੇ। ਕੋਈ ਮੇਰੇ ਕੋਲ ਵੀਡੀਓ ਲੈਣਾ ਚਾਹੇ, ਮੈਂ ਵੀਡੀਓ ਵੀ ਦੇ ਦਿਆਂਗਾ। ਸੋ ਅਸੀਂ ਅੱਗੇ ਵੀ ਕਿਹਾ ਕਿ ਜੇ ਸ਼ੇਰ ਗਰੁੱਪ ਨੂੰ ਸੇਵਾ ਮਿਲ ਗਈ, ਅਸੀਂ ਪਹਿਲੇ ਦਿਨ ਗਿਆਨੀ ਅੰਗਰੇਜ਼ ਸਿੰਘ ਨੂੰ ਹੈੱਡ ਗ੍ਰੰਥੀ ਲੈ ਕੇ ਆਵਾਂਗੇ, ਪੱਟੀ ਸਾਹਿਬ ਨੂੰ ਲੈ ਕੇ ਆਵਾਂਗੇ, ਕਿਉਂਕਿ ਇਹਨਾਂ ਦੀ ਬਦਨਾਮੀ ਕੀਤੀ ਗਈ ਹੈ ਫਾਰ ਨਥਿੰਗ। ਅਸੀਂ ਇਹ ਨਹੀਂ ਟੋਲਰੇਟ ਕਰਾਂਗੇ। ਮੈਂ ਤਾਂ ਕਮੇਟੀ 'ਚ ਪਿਛਲੇ ਸਾਲ ਤੋਂ ਰੌਲਾ ਪਾਉਣ ਡਿਆ, ਪਰ ਕਿਉਂਕਿ ਇਹ ਨਿਕੰਮੀ ਖਿਚੜੀ ਕਮੇਟੀ ਆ ਗਈ। ਮੈਨੂੰ ਕਿਸੇ ਨੇ ਪੁੱਛਿਆ, "ਮਨਜੀਤ ਸਿੰਘ, ਤੂੰ ਸਭ ਤੋਂ ਵੱਡੀ ਗਲਤੀ ਕੀ ਕੀਤੀ?" ਮੈਂ ਕਿਹਾ, ਜਿਹੜਾ ਮੈਂ ਖਿਚੜੀ ਕਮੇਟੀ ਨਾਲ ਇਲੈਕਸ਼ਨ ਲੜੀ ਆ। ਚਾਹੇ ਮੈਂ ਬਣ ਗਿਆ ਕਮੇਟੀ ਮੈਂਬਰ, ਸਟੇਜ ਸਕੱਤਰ ਵੀ ਬਣ ਗਿਆ, ਮੈਂ ਸਟੇਜ ਸਕੱਤਰ ਨਹੀਂ ਜੰਮਿਆ ਸਾਂ, ਮੈਂ ਗੁਰਸਿੱਖ ਜੰਮਿਆ ਸਾਂ ਤੇ ਗੁਰਸਿੱਖ ਹੀ ਮਰਾਂਗਾ। ਨਾ ਮੈਂ ਆਪ ਖਾਣਾ ਤੇ ਨਾ ਮੈਂ ਕਿਸੇ ਨੂੰ ਖਾਣ ਦੇਣਾ।
ਸੱਚੀਆਂ ਖਬਰਾਂ ਸਭ ਤੋਂ ਪਹਿਲਾਂ। ਤਾਜ਼ਾ ਤਰੀਨ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ YouTube channel Jan Shakti News Punjab ਅਤੇ Facebook page like ਅਤੇ ਸ਼ੇਅਰ ਕਰੋ।
ਵਧੇਰੇ ਜਾਣਕਾਰੀ ਲਈ ਤੁਸੀਂ ਸਾਡੀ ਵੈਬਸਾਈਟ www.janshaktinews.com ਤੇ ਬਰਾਊਜ਼ ਕਰੋ ਅਤੇ ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਸਾਡੇ ਈ-ਪੇਪਰ Jan Shakti News Punjab ਤੇ ਕਲਿੱਕ ਕਰੋ। ਧੰਨਵਾਦ।